ਕਹਿੰਦਾ ਜਦੋਂ ਰਿਕਾਰਡਿੰਗਾਂ ਸੁਣਾਤੀਆਂ, ਕਹਿੰਦਾ ਫਿਰ ਮੈਨੂੰ ਸਿੱਧੀ ਹੋ ਗਈ। ਕਹਿੰਦੀ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਖੱਚ ਬੰਦੇ ਨਾਲ। ਕਹਿੰਦੀ ਇਹ ਗੱਲ ਗੌਰ ਨਾਲ ਸੁਣਿਓ। ਕਹਿੰਦਾ ਮੈਨੂੰ ਦਾਰੂ ਪੀਣ ਤੋਂ ਤਾਂ ਰੋਕਿਆ ਨਾ ਕਰੇ, ਨਾ ਹੀ ਮਤਲਬ ਅਲਕਤ ਜੀ ਮਨਾਇਆ ਕਰੇ ਵੀ ਦਾਰੂ ਪੀਂਦਾ ਇਹ। ਤੇ ਜਦੋਂ ਜਿਹੜੀ ਬੋਤਲ ਮੈਂ ਰਾਤ ਨੂੰ ਛੱਡ ਦਿੰਦਾ ਸੀ ਵੀ ਆ ਸਵੇਰੇ ਚੱਲ ਕੱਲ੍ਹ ਨੂੰ ਪੀ ਲੂੰ ਜਾਂ ਅਗਲੇ ਦਿਨ ਪੀ ਲੂੰਗਾ, ਕਹਿੰਦਾ ਉਹ ਬੋਤਲ ਜਦੋਂ ਮੈਂ ਅਗਲੇ ਦਿਨ ਲੱਗ ਪਿਆ ਕਰਾਂ ਉਹ ਖਾਲੀ ਹੋਇਆ ਕਰੇ। ਤੇ ਕਹਿੰਦੀ ਮੈਂ ਤਾਂ ਦਾਰੂ, ਮੈਂ ਜੇ ਪੁੱਛਿਆ ਕਰਾਂ, ਅੱਗੋਂ ਕਹਿੰਦੀ ਮੈਂ ਤਾਂ ਸ਼ਰਾਬ ਡੋਲਤੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਜਿਹੜੀ ਤੁਹਾਨੂੰ ਅੱਜ ਹੱਡ ਬੀਤੀ ਸੁਣਾਉਣੀ ਆ ਨਾ ਬਈ, ਬਾਹਲੀ ਅਲੱਗ ਆ ਦੁਨੀਆਦਾਰੀ ਨਾਲ। ਤੇ ਬਾਈ ਉਹ ਕਹਿੰਦਾ ਵੀ ਭਰਾਵਾ ਮੇਰਾ ਨਾਂ ਨੂੰ ਨਾ ਲਈਂ, ਕਹਿੰਦਾ ਉਹਦੇ ਲਿੰਕ ਹੁਣ ਵੱਡੇ ਵੱਡੇ ਬੰਦਿਆਂ ਨਾਲ ਨੇ ਤੇ ਕੱਲ੍ਹ ਨੂੰ ਐਵੇਂ ਕਿਤੇ ਮੇਰਾ ਕੋਈ ਨੁਕਸਾਨ ਨਾ ਕਰਾ ਦੇ। ਇੰਨਾ ਡਰਦਾ ਆਪਦੀ ਜਨਾਨੀ ਤੋਂ ਬੰਦਾ। ਤੇ ਕਈ ਜਨਾਨੀਆਂ ਤੁਹਾਨੂੰ ਪਤਾ ਹੀ ਹੈ ਕਿਸ ਲੈਵਲ ਤੱਕ ਤੇ ਕੀ ਕੁਛ ਕਰ ਜਾਂਦੀਆਂ ਨੇ ਬੰਦੇ ਨਾਲ। ਬਾਈ ਗੱਲ ਸ਼ੁਰੂ ਕਰਦੇ ਹਾਂ ਆਪਾਂ, ਥੋੜ੍ਹਾ ਟਾਈਮ ਨਹੀਂ ਖਰਾਬ ਕਰਦੇ। ਬਾਈ ਕਹਿੰਦਾ ਮੇਰਾ ਵਿਆਹ ਹੋ ਜਾਂਦਾ ਤੇ ਵਿਆਹ ਤੋਂ ਬਾਅਦ ਘਰੇ ਅਸੀਂ ਵਧੀਆ ਰਹਿੰਦੇ ਹਾਂ। ਕਹਿੰਦਾ ਤਿੰਨ ਚਾਰ ਮਹੀਨਿਆਂ ਬਾਅਦ ਜਿਹੜੀ ਮੇਰੀ ਘਰ ਵਾਲੀ ਹੁੰਦੀ, ਕਹਿੰਦਾ ਮੇਰੀ ਮਾਂ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੰਦੀ ਹੈ ਬਹੁਤ ਜ਼ਿਆਦਾ। ਕਹਿੰਦਾ ਮੇਰਾ ਪਿਓ ਹੁੰਦਾ ਨਹੀਂ, ਮੇਰੀ ਮਾਂ ਹੁੰਦੀ ਹੈ। ਤੇ ਕਹਿੰਦਾ ਬਾਈ ਮੈਂ ਕਿਸੇ ਸ਼ੈਲਰ 'ਚ ਲੱਗਾ ਹੁੰਦਾ ਕੰਮ ਤੇ। ਕਹਿੰਦਾ ਚਲੋ ਜੀ ਮੈਂ ਜਦੋਂ ਘਰੇ ਆਇਆ ਕਰਾਂ ਉਦੋਂ ਹੀ ਭਾਂਡੇ ਖਿਲਰੇ ਪਿਆ ਹੋਏ ਕਰਨ, ਵੀ ਕਦੇ ਮਾਂ ਨੂੰ ਐਂ ਕਹਿ ਤਾ, ਕਦੇ ਇਉਂ ਕਹਿ ਤਾ, ਕਦੇ ਅੱਗੋਂ ਗੁੱਸੇ 'ਚ ਆ ਕੇ ਮੇਰੀ ਮਾਂ ਨੇ ਥੋੜ੍ਹੇ ਬਾਹਲੇ ਸ਼ਬਦ ਮਾੜੇ ਚੰਗੇ ਬੋਲ ਦਿਆ ਕਰਨੇ। ਤੇ ਕਹਿੰਦਾ ਬਈ ਕਦੇ ਰਾਤ ਨੂੰ ਉਹਨੇ ਰੋਟੀ ਪਕਾਉਣੀ, ਕਦੇ ਮੇਰੀ ਮਾਂ ਨੇ ਪਕਾਉਣੀ, ਕਦੇ ਉਹਨੇ ਨਾ ਪਕਾਉਣੀ। ਵੀ ਕਹਿੰਦਾ ਯਾਰ ਬਾਹਲੀ ਅੜਬ, ਬਾਹਲੀ ਅੜਬ ਤੀਵੀਂ, ਕਹਿੰਦਾ ਤੈਨੂੰ ਕੀ ਦੱਸਾਂ। ਕਹਿੰਦਾ ਯਾਰ, ਕਹਿੰਦਾ ਬਾਅਦ 'ਚ ਮੈਨੂੰ ਕਹਿੰਦੀ ਵੀ ਮੈਂ ਇੱਥੇ ਨਹੀਂ ਰਹਿਣਾ, ਸਿੱਧੀ ਗੱਲ ਆ ਵੀ ਮੈਨੂੰ ਤਾਂ ਕਿਤੇ ਅਲੱਗ ਕਮਰਾ ਕਿਰਾਏ ਤੇ ਲੈ ਦੇ ਸ਼ਹਿਰ 'ਚ, ਮੈਂ ਇੱਥੇ ਨਹੀਂ ਰਹਿਣਾ। ਕਹਿੰਦਾ ਚਲੋ ਜੀ ਮੈਂ ਸੋਚਿਆ ਵੀ ਮੈਂ ਉਹਦੀ ਮਾਂ ਨੂੰ ਪੁੱਛਿਆ ਵੀ ਮਾਂ ਇਹ ਆਹ ਗੱਲ ਨਾ ਕਹਿੰਦੀ ਮੈਂ ਇੱਥੇ ਨਹੀਂ ਰਹਿਣਾ, ਦੱਸ ਮੈਂ ਕੀ ਕਰਾਂ, ਵੀ ਤੈਨੂੰ ਇਕੱਲੀ ਨੂੰ ਕਿਵੇਂ ਛੱਡਾਂ। ਉਹ ਕਹਿੰਦੀ ਪੁੱਤ ਤੂੰ ਆਪਦਾ ਘਰ ਨਾ ਖਰਾਬ ਕਰ, ਠੀਕ ਆ, ਮੇਰਾ ਕੋਈ ਚੱਕਰ ਨਹੀਂ, ਮੈਂ ਆਪਦੀ ਰੋਟੀ ਆਪੇ ਪਕਾ ਲਿਆ ਕਰੂੰਗੀ, ਦੋ ਮੇਰੇ ਲੀੜੇ ਮੈਂ ਧੋ ਲਿਆ ਕਰੂੰਗੀ, ਤੂੰ ਆਪਦਾ ਘਰ ਵਸਾ ਲਾ ਜੇ ਤੇਰਾ ਘਰ ਵਸਦਾ ਤਾਂ। ਵੀ ਜਿੱਥੇ ਵੀ ਕਹਿੰਦੀ ਆ, ਜਿਵੇਂ ਵੀ ਕਹਿੰਦੀ ਆ, ਤੂੰ ਇਹਨੂੰ ਲੈ ਜਾ, ਰੱਖ ਲਾ। ਕਹਿੰਦਾ ਚਲੋ ਜੀ ਮੇਰੀ ਮਾਂ ਨੇ ਵੀ ਜਦੋਂ ਇਹ ਗੱਲ ਕਹਿ ਦਿੱਤੀ ਤੇ ਕਹਿੰਦਾ ਫਿਰ ਮੈਨੂੰ ਐਂ ਸੀ ਵੀ ਚੱਲ ਆਪਾਂ ਸ਼ਹਿਰ ਤੇ ਸ਼ੈਲਰ ਤਾਂ ਕੰਮ ਤੇ ਜਾਣਾ ਹੀ ਹੁੰਦਾ ਸ਼ਹਿਰ ਨੂੰ ਹਨਾ, ਵੀ ਚੱਲ ਉੱਥੇ ਹੀ ਆਪਾਂ ਕਦੇ ਸ਼ਹਿਰ 'ਚ ਕਮਰਾ ਕਿਰਾਏ ਤੇ ਲੈ ਲੈਣੇ, ਨਾਲੇ ਆਉਣਾ ਜਾਣਾ ਸੌਖਾ ਹੋ ਜੂ। ਕਹਿੰਦਾ ਕਹਿੰਦਾ ਚਲੋ ਜੀ ਜਦੋਂ ਮੈਂ ਸ਼ਹਿਰ 'ਚ ਕਮਰਾ ਕਿਰਾਏ ਤੇ ਲੈ ਤਾ ਤੇ ਮੈਂ ਕੰਮ ਤੇ ਜਾਣ ਲੱਗ ਗਿਆ। ਤੇ ਕਹਿੰਦਾ ਵੀ ਮੈਂ ਨਾ ਇੱਕ ਦਿਨ ਕਹਿੰਦਾ ਮੈਂ ਠੀਕ ਨਹੀਂ ਹੋ ਗਿਆ, ਮੈਂ ਕੰਮ ਤੇ ਮੇਰਾ ਢਿੱਲਾ ਮੱਠਾ ਹੋ ਗਿਆ ਤੇ ਮੈਂ ਇੱਕ ਕੁ ਵਜੇ ਦੁਪਹਿਰੇ ਆ ਘਰੇ ਆ ਗਿਆ। ਤੇ ਘਰੇ ਆਉਂਦੇ ਨੂੰ ਕਹਿੰਦਾ ਇੱਕ ਨਾ ਪੰਜਾਹ ਪਚਵੰਜਾ ਸਾਲ ਦਾ ਬੰਦਾ ਸਾਡੇ ਘਰੇ ਬੈਠਾ, ਇਕੱਠੇ ਬੈਠੇ ਨਾ ਚਾਹ ਪੀਣ ਡਏ। ਕਹਿੰਦਾ ਮੈਂ ਆਖਿਆ ਵੀ, ਕਹਿੰਦਾ ਉਹਦੇ ਸਾਹਮਣੇ ਤਾਂ ਨਹੀਂ ਮੈਂ ਬੋਲਿਆ ਜਾ ਕੇ, ਕਹਿੰਦਾ ਮੈਂ ਉਹਦੇ ਵੀ ਗੋਡੀਂ ਹੱਥ ਲਾ ਤੇ, ਉਹਨੂੰ ਸਤਿ ਸ਼੍ਰੀ ਅਕਾਲ ਬੁਲਾਤੀ, ਉਹਨੇ ਮੈਨੂੰ ਪਿਆਰ ਦਿੱਤਾ, ਚਲ ਬਹਿ ਗਏ ਜੀ। ਤੇ ਕਹਿੰਦਾ ਜਦੋਂ ਚਲਾ ਗਿਆ ਥੋੜ੍ਹੇ ਪੰਜ ਸੱਤ ਮਿੰਟਾਂ ਤੋਂ ਉੱਠ ਕੇ ਚਲਾ ਗਿਆ। ਕਹਿੰਦਾ ਤੇ ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਇਹ ਕੌਣ ਸੀ, ਤੇ ਕਹਿੰਦੀ ਇਹ ਮੇਰਾ ਚਾਚਾ। ਉਹ ਵੀ ਭੈਣ ਨਾਲ ਤੇਰਾ ਚਾਚਾ ਉਦੋਂ ਤਾਂ ਮੈਂ ਦੇਖਿਆ ਨਹੀਂ। ਕਹਿੰਦੀ ਨਹੀਂ ਇਹ ਸ਼ਰੀਕੇ ਚੋਂ ਆ ਤੇ ਇਹ ਪਿੰਡੋਂ ਬਾਹਰ ਬਾਹਰ ਢਾਣੀ ਤੇ ਰਹਿੰਦੇ ਆ। ਕਹਿੰਦਾ ਮੈਂ ਫਿਰ ਮੰਨ ਗਿਆ ਵੀ ਚਲੋ ਹੋਊਗਾ ਚਾਚਾ, ਨਾਲੇ ਕਹਿੰਦਾ ਮੈਨੂੰ ਸ਼ੱਕ ਹੀ ਨਹੀਂ ਆ ਵੀ ਜਦੋਂ ਪੰਜਾਹ ਪਚਵੰਜਾ ਸਾਲ ਦਾ ਤਾਂ ਬੰਦਾ ਸੀ, ਸ਼ੱਕ ਕੀ ਹੋਣਾ ਸੀ।
ਕਹਿੰਦਾ ਚਲੋ ਜੀ ਉੱਥੇ ਰਹਿੰਦਿਆਂ ਰਹਿੰਦਿਆਂ ਕਹਿੰਦਾ ਮੇਰੇ ਘਰੇ ਇੱਕ ਕੁੜੀ ਜਨਮ ਲੈ ਲੈਂਦੀ, ਬ- ਬੇਟੀ ਹੁੰਦੀ ਹੈ ਕਹਿੰਦਾ, ਤੇ ਕਹਿੰਦਾ ਮੇਰੇ ਪੇਕੇ ਇਹਨੂੰ ਲੈ ਜਾਂਦੇ, ਉਹ ਸੌਰੀ ਕੁੜੀ ਦੇ ਪੇਕੇ ਇਹਨੂੰ ਲੈ ਜਾਂਦੇ ਆ, ਯਾਨੀ ਕਿ ਮੇਰੇ ਸਹੁਰੇ ਉੱਥੇ ਲੈ ਜਾਂਦੇ ਇਹਨੂੰ ਸਹੁਰਿਆਂ ਦੇ। ਕਹਿੰਦਾ ਚਲੋ ਜੀ ਉੱਥੇ ਜਾਪਾ ਜੂਪਾ ਕੱਟ ਕੇ ਆਉਂਦੀ ਆ। ਕਹਿੰਦਾ ਮੇਰੀ ਮਾਂ ਹੁੰਦੀ ਵੀ ਸਾਡੇ ਘਰੇ ਲక్ష్ਮੀ ਆਈ ਆ, ਮੇਰੀ ਮਾਂ ਕਹਿੰਦੀ ਵੀ ਨਹੀਂ ਮੈਂ ਆਪਦੀ ਨੂੰਹ ਨੂੰ ਘਰੇ ਲਿਆਉਣਾ। ਕਹਿੰਦਾ ਮੈਂ ਕਿਹਾ ਚਲ ਮਾਂ ਜਿਵੇਂ ਤੈਨੂੰ ਚੰਗਾ ਲੱਗਦਾ ਠੀਕ। ਕਹਿੰਦਾ ਮੈਂ ਆਪਦੀ ਵਹੁਟੀ ਨੂੰ ਕਹਿੰਦਾ ਵੀ ਚੱਲ ਠੀਕ ਆ ਵੀ ਆਪਾਂ ਹੁਣ ਘਰੇ ਜਾਣਾ, ਵੀ ਮਾਂ ਤੈਨੂੰ ਬਹੁਤ ਯਾਦ ਕਰਦੀ ਹੈ। ਕਹਿੰਦਾ ਚਲੋ ਜੀ ਉਦੋਂ ਮੇਰੇ ਨਾਲ ਘਰੇ ਆ ਜਾਂਦੀ ਆ। ਕਹਿੰਦਾ ਮੈਂ ਕਮਰੇ 'ਚ ਸਮਾਨ ਸਮੂਨ ਕਹਿੰਦਾ ਚੁੱਕ ਲਿਆ ਆਪਦਾ ਤੇ ਘਰੇ ਰਹਿਣ ਲੱਗ ਜਾਂਦੇ ਆ। ਕਹਿੰਦਾ ਦੋ ਚਾਰ ਮਹੀਨੇ ਸਹੀ ਗੁਜ਼ਰਦੇ ਆ, ਕਹਿੰਦਾ ਉਹੀ ਗੱਲ ਫਿਰ ਤੂੰ ਤੂੰ ਤੇ ਮੈਂ ਮੈਂ ਤੇ ਕਮਾਲ ਦੀ ਗੱਲ ਆ। ਕਹਿੰਦਾ ਮੈਂ ਆਖਿਆ ਵੀ ਕਹਾਣੀ ਤਾਂ ਖਰਾਬ ਹੋ ਗਈ। ਕਹਿੰਦਾ ਮੈਨੂੰ ਕਹਿੰਦੀ ਮੈਂ ਇੱਥੇ ਨਹੀਂ ਰਹਿਣਾ, ਸਿੱਧੀ ਗੱਲ ਆ ਵੀ ਮੈਂ ਤਾਂ ਫਲਾਣੇ ਸ਼ਹਿਰ 'ਚ ਰਹਿਣਾ, ਵੀ ਮੈਂ ਇਸ ਸ਼ਹਿਰ ਮੈਂ ਸ਼ਹਿਰ ਹੀ ਛੱਡ ਦੇਣਾ। ਕਹਿੰਦਾ ਮੈਂ ਫਿਰ ਉਹਦੀ ਮਾਂ ਨੂੰ ਪੁੱਛਿਆ ਵੀ ਮਾਂ ਹੁਣ ਇਹ ਕਹਿੰਦੀ ਮੈਂ ਇੱਥੇ ਨਹੀਂ ਰਹਿਣਾ। ਉਹ ਕਹਿੰਦਾ ਪੁੱਤ ਤੂੰ ਆਪਦਾ ਘਰ ਵਸਾ ਲਾ, ਤੂੰ ਮੇਰੀ ਟੈਨਸ਼ਨ ਛੱਡ। ਕਹਿੰਦਾ ਮੇਰੀ ਮਾਂ ਤੋਂ ਬਜ਼ੁਰਗ ਬਹੁਤ ਹੋਈ ਪਈ, ਕਹਿੰਦੀ ਮੈਂ ਆਪੇ ਦੋ ਰੋਟੀਆਂ ਪਕਾਉਣੀਆਂ ਪਕਾ ਕੇ ਖਾ ਲਿਆ ਕਰੂੰ, ਤੇਰਾ ਜਿੱਥੇ ਘਰ ਵਸਦਾ ਵਸਾ ਲਾ। ਕਹਿੰਦਾ ਮੈਨੂੰ ਫਲਾਣੇ ਸ਼ਹਿਰ 'ਚ ਲੈ ਗਈ ਤੇ ਕਹਿੰਦਾ ਉੱਥੇ ਜਾ ਕੇ ਰਹਿਣ ਲੱਗ ਗਈ। ਕਹਿੰਦਾ ਉੱਥੇ ਜਾ ਕੇ ਉਹ ਬੁੱਢਾ ਜਿਹਾ ਫੇਰ ਆਉਣ ਲੱਗ ਗਿਆ, ਚਾਲੀ ਪਚਵੰਜਾ ਸਾਲ ਵਾਲਾ ਬੰਦਾ। ਮੈਂ ਉਹਦੇ ਘਰ ਨੂੰ ਪੁੱਛਿਆ ਵੀ ਜਦੋਂ ਉੱਥੇ ਪਿੰਡ ਸੀਗੇ ਤਿੰਨ ਚਾਰ, ਉਦੋਂ ਤਾਂ ਆਇਆ ਨਹੀਂ, ਹੁਣ ਕੀ ਕੀ ਕਰਨ ਆ ਗਿਆ ਇੱਥੇ? ਕਹਿੰਦੀ ਨਹੀਂ ਇਹਨੂੰ ਕੰਮ ਸੀ, ਨਿਗਾਹ ਚੈੱਕ ਕਰਾਉਣੀ ਸੀ ਤਾਂ ਆ ਗਿਆ। ਕਹਿੰਦਾ ਮੈਂ ਫੇਰ ਕਿਹਾ ਚੱਲ ਕੋਈ ਗੱਲ ਨਹੀਂ। ਕਹਿੰਦਾ ਬਈ ਮੈਂ ਪੈਗ ਸ਼ੈਗ ਲਾਉਣ ਦਾ ਬਹੁਤ ਸ਼ੌਕੀਨ ਆ। ਕਹਿੰਦਾ ਕਹਿੰਦਾ ਮੈਂ ਕੀ ਕਰਦਾ ਸੀ, ਮੈਂ ਮੰਨ ਲਾ ਜਦੋਂ ਘਰ ਨੂੰ ਜਾਂਦਾ ਸੀਗਾ ਮੈਂ ਦਾਰੂ ਲੈ ਜਾਂਦਾ ਸੀਗਾ, ਜਿਵੇਂ ਘਰੇ ਬਹਿ ਕੇ ਦੋ ਤਿੰਨ ਪੈਗ ਲਾ ਲਏ, ਬਾਕੀ ਬੋਤਲ ਘਰੇ ਰੱਖਤੀ ਤੇ ਮੈਂ ਚਲੋ ਅਗਲੇ ਦਿਨ ਪੀਵਾਂਗੇ। ਕਹਿੰਦਾ ਮੈਨੂੰ ਦਾਰੂ ਪੀਣ ਤੋਂ ਉਂਝ ਤਾਂ ਵੀ ਰੋਕਿਆ ਨਾ ਕਰੇ, ਆਹ ਗੱਲ ਗੌਰ ਨਾਲ ਸੁਣਿਓ। ਕਹਿੰਦਾ ਮੈਨੂੰ ਦਾਰੂ ਪੀਣ ਤੋਂ ਤਾਂ ਰੋਕਿਆ ਨਾ ਕਰੇ, ਨਾ ਹੀ ਮਤਲਬ ਅਲਕਤ ਜੀ ਮਨਾਇਆ ਕਰੇ ਵੀ ਦਾਰੂ ਪੀਂਦਾ ਇਹ। ਤੇ ਜਦੋਂ ਜਿਹੜੀ ਬੋਤਲ ਮੈਂ ਰਾਤ ਨੂੰ ਛੱਡ ਦਿੰਦਾ ਸੀ ਵੀ ਆ ਸਵੇਰੇ ਚੱਲ ਕੱਲ੍ਹ ਨੂੰ ਪੀ ਲੂੰ ਜਾਂ ਅਗਲੇ ਦਿਨ ਪੀ ਲੂੰਗਾ, ਕਹਿੰਦਾ ਉਹ ਬੋਤਲ ਜਦੋਂ ਮੈਂ ਅਗਲੇ ਦਿਨ ਲੱਗ ਪਿਆ ਕਰਾਂ ਉਹ ਖਾਲੀ ਹੋਇਆ ਕਰੇ। ਤੇ ਕਹਿੰਦੀ ਮੈਂ ਤਾਂ ਦਾਰੂ, ਮੈਂ ਜੇ ਪੁੱਛਿਆ ਕਰਾਂ ਅੱਗੋਂ ਕਹਿੰਦੀ ਮੈਂ ਤਾਂ ਸ਼ਰਾਬ ਡੋਲਤੀ, ਵੀ ਮੈਨੂੰ ਤਾਂ ਕੰਮ ਚੰਗਾ ਨਹੀਂ ਲੱਗਦਾ। ਕਹਿੰਦਾ ਯਾਰ ਮੈਂ ਬੜਾ ਹੈਰਾਨ ਵੀ ਜਦੋਂ ਮੈਂ ਸਾਹਮਣੇ ਬਹਿ ਕੇ ਪੀਨਾ ਉਹ ਤਾਂ ਕਦੇ ਇਹਨੇ ਰੋਕਿਆ ਨਹੀਂ, ਤੇ ਜਦੋਂ ਮੰਨ ਲਓ ਮੈਂ ਬੋਤਲ ਛੱਡ ਜਾਂਦਾ ਵੀ ਚੱਲ ਅਗਲੇ ਦਿਨ ਪੀਵਾਂਗੇ ਜਾਂ ਪਰਸੋਂ ਨੂੰ ਪੀਵਾਂਗੇ, ਮੁੜ ਕੇ ਕਹਿੰਦੀ ਮੈਂ ਸ਼ਰਾਬ ਡੋਲਤੀ। ਕਹਿੰਦਾ ਯਾਰ ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ ਯਾਰ, ਕਿੱਡੇ ਪੁੱਠੇ ਦਿਮਾਗ ਦੀ ਜਨਾਨੀ ਆ। ਕਹਿੰਦਾ ਚਲੋ ਜੀ ਬਾਅਦ ਚ ਸ਼ੈਲਰ ਵਾਲਾ ਬਾਊ ਕਹਿੰਦਾ ਵੀ ਮਿੱਤਰਾ ਹੁਣ ਮਹੀਨਾ ਕੁ ਨਾ ਤੂੰ ਡਿਊਟੀ ਰਾਤ ਨੂੰ ਆ ਤੇਰੀ ਸ਼ੈਲਰ 'ਚ, ਵੀ ਰਾਤ ਨੂੰ ਡਿਊਟੀ ਦਿਆ ਕਰ। ਕਹਿੰਦਾ ਮੈਂ ਚਲੋ ਠੀਕ ਆ, ਵੀ ਸੇਠ ਨੂੰ ਕੀ ਕਹਿਣਾ, ਵੀ ਚਲੋ ਠੀਕ ਆ ਜੀ। ਕਹਿੰਦਾ ਚਲੋ ਜੀ ਮੈਂ ਮੁੜ ਕੇ ਉੱਥੇ ਹੀ ਪੈਗ ਸ਼ੈਗ ਲਾ ਲੈਂਦਾ ਸੀ ਕਹਿੰਦਾ, ਤੇ ਉੱਥੇ ਜਾ ਕੇ ਪੈ ਜਾਂਦਾ ਸੀ ਕਹਿੰਦਾ। ਤੇ ਕਹਿੰਦਾ ਇੱਕ ਦਿਨ ਨਾ ਮੈਂ ਕਹਿੰਦਾ ਵੀ ਘਰੇ ਆਇਆ ਰਾਤ ਨੂੰ, ਕਹਿੰਦਾ ਤੜਕੇ ਮੈਂ ਚਾਰ ਕੁ ਵਜੇ ਆ ਗਿਆ, ਕਹਿੰਦਾ ਟਾਈਮ ਨਾਲ ਹੀ ਆ ਗਿਆ। ਕਹਿੰਦਾ ਜਦੋਂ ਮੈਂ ਆ ਕੇ ਦੇਖਿਆ ਨਾ, ਤੇ ਜਦੋਂ ਕਹਿੰਦਾ ਇਹ ਮੇਰੇ ਕੋਲ ਆ ਕੇ ਬੋਲੀ, ਤੇ ਕਹਿੰਦਾ ਮੈਨੂੰ ਨਾ ਸਮੈਲ ਜਿਹੀ ਆਈ ਦਾਰੂ ਦੀ ਇਹਦੇ ਮੂੰਹ ਚੋਂ। ਤੇ ਕਹਿੰਦਾ ਮੈਂ ਕਿਹਾ ਤੂੰ ਦਾਰੂ ਪੀਤੀ ਹੈ? ਕਹਿੰਦੀ ਨਾ ਨਾ ਮੈਂ ਕਿੱਥੇ ਦਾਰੂ ਪੀਤੀ ਹੈ, ਮੈਂ ਦਾਰੂ ਪੀਂਦੀ। ਕਹਿੰਦਾ ਮੈਨੂੰ ਸਮੈਲ ਜਿਹੀ ਆਈ ਹੈ। ਉਹ ਕਹਿੰਦੀ ਨਹੀਂ ਤੂੰ ਰਾਤ ਦੀ ਪੀਤੀ ਹੈ, ਤੇਰੇ ਮੂੰਹ ਚੋਂ ਆਉਂਦੀ ਹੈ। ਕਹਿੰਦਾ ਮੈਂ ਕਿਹਾ, ਕਹਿੰਦਾ ਮੈਨੂੰ ਸ਼ੱਕ ਹੋ ਗਿਆ ਵੀ ਯਾਰ ਕੋਈ ਚੱਕਰ ਜ਼ਰੂਰ ਆ। ਕਹਿੰਦਾ ਮੈਨੂੰ ਸ਼ੱਕ ਹੋ ਗਿਆ ਤੇ ਕਹਿੰਦਾ ਮੈਂ ਇਹਨਾਂ ਨੂੰ ਇੱਕ ਫੋਨ ਲੈ ਦਿੱਤਾ। ਤੇ ਕਹਿੰਦਾ ਇਹ ਹੈ ਅਨਪੜ੍ਹ ਹੀ ਸੀ, ਕਹਿੰਦਾ ਉਹ ਤੇਜ਼ ਬਾਹਲੀ ਸੀ। ਕਹਿੰਦਾ ਮੈਂ ਉਹਦੇ ਤੇ ਰਿਕਾਰਡਿੰਗ ਲਾ ਦਿੱਤੀ ਪੱਕੀ, ਐਂਡਰੋਇਡ ਫੋਨ ਲੈਤਾ ਕਹਿੰਦਾ ਮੈਂ ਕਿਸ਼ਤਾਂ ਤੇ। ਕਹਿੰਦਾ ਜਦੋਂ ਜਦ ਇਹ ਮੰਨ ਲਾ ਮੈਂ ਸ਼ੈਲਰ ਤੇ ਜਾ ਤੁਰ ਜਾ ਕਰਾਂ ਰਾਤ ਨੂੰ, ਕਹਿੰਦਾ ਪਿੱਛੋਂ ਬਈ ਫੋਨ ਤੇ ਗੱਲਾਂ ਬਾਤਾਂ ਕਰਿਆ ਕਰੇ, ਤੇ ਕਹਿੰਦਾ ਇਹ ਕਿਸੇ ਬੰਦੇ ਨਾਲ ਮੈਨੂੰ ਮਾਰਨ ਦੀ ਪਲੈਨਿੰਗ ਬਣਾਈ ਬੈਠੀ। ਕਹਿੰਦਾ ਕਹਿੰਦਾ ਮਾਰਨ ਦੀ ਪਲੈਨਿੰਗ ਬਣਾਈ ਬੈਠੀ, ਸਾਰੀਆਂ ਗੱਲਾਂ ਬਾਤਾਂ ਮੈਂ ਦੇਖੀਆਂ। ਤੇ ਉਹ ਬੰਦਾ ਇਹਨੂੰ ਕਹਿੰਦਾ ਵੀ ਆਪਾਂ ਇਹਨੂੰ ਇਸ ਤਰੀਕੇ ਨਾਲ ਖਤਮ ਕਰਾਂਗੇ ਵੀ ਆਪਾਂ ਦਾਰੂ ਇਹ ਪੀਂਦਾ ਤੇ ਦਾਰੂ ਦੇ ਵਿੱਚ ਇਹਨੂੰ ਕੁਛ ਨਾ ਕੁਛ ਰਲਾ ਕੇ ਦੇ ਦਾਂਗੇ, ਇਹਦਾ ਕੰਮ ਸਮਾਪਤ ਹੋ ਜਾਊਗਾ।
ਤੇ ਉਹਨੂੰ ਨਾਲੇ ਕਹਿੰਦਾ ਫੋਨ 'ਤੇ ਪੁੱਛੀ ਆ ਵੀ ਅੱਜ ਕਿਹੜੀ ਪੀਏਂਗੀ, ਫਿਰ ਅੱਜ ਤੇਰੇ ਲਈ ਕਿਹੜੀ ਲੈ ਕੇ ਆਵਾਂ, ਜੇ ਉਹ ਇਹ ਦੱਸੀ ਨਹੀਂ ਅੱਜ ਫਲਾਣੇ ਲਈ ਹਰੇ ਜਿਹੇ ਰੰਗ ਵਾਲੀ ਜਿਹੜੀ ਬੋਤਲ ਆ ਉਹ ਲੈ ਆਈ। ਕਹਿੰਦਾ ਅਨਪੜ੍ਹ ਤਾਂ ਹੈਗੀ ਸੀ, ਇਹਨੂੰ ਕਿਹੜਾ ਬ੍ਰਾਂਡਾਂ ਦਾ ਪਤਾ ਸੀਗਾ, ਕਦੇ ਉਹਨੂੰ ਕਹਿ ਦਿਆ ਕਰੇ ਉਹ ਦੂਜੇ ਦੂਜੇ ਰੰਗ ਵਾਲੀ ਬੋਤਲ ਹੁੰਦੀ ਉੱਤੇ ਸਿਲਵਰ ਜਾਂ ਐਂ ਹੁੰਦਾ ਫਲਾਣਾ ਹੁੰਦਾ, ਉਹਨੂੰ ਦੱਸੀ ਜਾਇਆ ਕਰੇ। ਕਹਿੰਦਾ ਯਾਰ ਜਦੋਂ ਮੈਂ ਦੋ ਤਿੰਨ ਦਿਨਾਂ ਬਾਅਦ ਉਹਦਾ ਫੋਨ ਫੜਿਆ ਤੇ ਮੈਂ ਰਿਕਾਰਡਿੰਗਾਂ ਸੁਣ ਲਈਆਂ, ਬਾਥਰੂਮ 'ਚ ਜਾ ਕੇ ਫੋਨ ਲੈ ਗਿਆ ਤੇ ਰਿਕਾਰਡਿੰਗਾਂ ਸੁਣ ਲਈਆਂ ਮੈਂ। ਕਹਿੰਦਾ ਕਹਿੰਦਾ ਬਾਈ ਮੈਂ ਬੜਾ ਹੈਰਾਨ ਹੋਇਆ ਵੀ ਇਹ ਤਾਂ ਜਨਾਨੀ ਨੂੰ ਸੋਚਿਆ ਕਿ ਨਿਕਲੀ ਕੀ ਇਹ ਤਾਂ, ਵੀ ਇਹ ਤਾਂ ਮੈਨੂੰ ਮਾਰਨ ਤੱਕ ਪਲੈਨਿੰਗਾਂ ਕਰੀ ਬੈਠੀ ਆ ਯਾਰ। ਕਹਿੰਦਾ ਚਲੋ ਜੀ ਇਸ ਤਰ੍ਹਾਂ ਕਰਦੇ ਮੇਰਾ ਮਹੀਨਾ ਉੱਥੇ ਨਾਈਟ ਵਾਲਾ ਪੂਰਾ ਹੋ ਜਾਂਦਾ, ਫਿਰ ਡਿਊਟੀ ਦਿਨ 'ਤੇ ਆ ਜਾਂਦੀ ਆ। ਕਹਿੰਦਾ ਮੈਂ ਜਦੋਂ ਸ਼ਾਮ ਨੂੰ ਆਉਂਦਾ ਤੇ ਕਹਿੰਦਾ ਮੈਂ ਨਾ ਦੋ ਤਿੰਨ ਪੈਗ ਮੇਰੇ ਲੱਗੇ ਹੁੰਦੇ ਤੇ ਮੈਂ ਬੋਤਲ ਲਿਜਾ ਕੇ ਰੱਖ ਦਿੰਦਾ ਕਹਿੰਦਾ। ਤੇ ਕਹਿੰਦਾ ਮੈਂ ਉਹਨੂੰ ਜਾਣ ਕੇ ਕਹਿੰਦਾ ਵੀ ਚੱਲ ਮੈਂ ਨਾ ਬਾਹਰੋਂ ਕੋਈ ਸਮਾਨ ਸਮੂਨ ਲੈ ਆਵਾਂ, ਬੀੜਾ ਬੂੜਾ ਲੈ ਆਵਾਂ ਆਪਦਾ ਜਾ ਕੇ। ਤੇ ਕਹਿੰਦਾ ਮੈਂ ਜਦੋਂ ਬਾਹਰ ਜਾਂਦਾ ਤੇ ਇਹ ਉਹਨੇ ਪਿੱਛੇ ਆਉਂਦੇ ਨੂੰ ਦਾਰੂ 'ਚ ਕੁਛ ਨਾ ਕੁਛ ਮਿਲਾ ਦਿੰਦੀ ਹੈ। ਕਹਿੰਦਾ ਮੈਨੂੰ ਪਤਾ ਸੀਗਾ ਵੀ ਮੈਂ ਰਿਕਾਰਡਿੰਗਾਂ ਸੁਣੀਆਂ ਸੀ, ਮੈਂ ਕਿੱਥੇ ਕਹਿੰਦਾ ਭੇਜਦਾ ਸੀਗਾ ਵੀ ਵੀ ਕਿਹੜੀ ਘਰੇ ਦਾਰੂ ਪੀਓ ਪੀਣ ਦੇ ਵਿੱਚ। ਕਹਿੰਦਾ ਮੈਂ ਘਰੇ ਆਉਣਾ ਤੇ ਮੈਨੂੰ ਨਾ ਕਹਿੰਦਾ ਪੈਗ ਪਾ ਕੇ ਦਿੰਦੀ ਵੀ ਲੈ ਪੀ ਲੈ। ਕਹਿੰਦਾ ਯਾਰ ਮੈਂ ਆਖਿਆ ਵੀ ਪਹਿਲਾਂ ਤਾਂ ਇਹ ਕਹਿੰਦੀ ਸੀ ਵੀ ਮੈਨੂੰ ਦਾਰੂ ਚੰਗੀ ਨਹੀਂ ਲੱਗਦੀ, ਦਾਰੂ ਡੋਲ੍ਹ ਦਿੰਦੀ ਸੀਗੀ, ਹੁਣ ਇਹ ਅੱਜ ਪੈਗ ਪਾ ਕੇ ਆਪ ਦੇਣ ਡਈ, ਕਮਾਲ ਦੀ ਗੱਲ ਆ, ਜਿਹਨੇ ਦਾਰੂ ਡੋਲੀ ਵੀ ਨਹੀਂ। ਕਹਿੰਦਾ ਕਹਿੰਦਾ ਮੈਂ ਉਹਨੂੰ ਕਿਹਾ ਨਹੀਂ ਨਹੀਂ ਮੈਂ ਅੱਗੇ ਬਾਹਲੀ ਪੀ ਲਈ, ਅੱਗੇ ਬਾਹਲੀ ਪੀ ਲਈ, ਮੈਥੋਂ ਨਹੀਂ ਪੀਤੀ ਨਹੀਂ। ਕਹਿੰਦਾ ਚੱਲ ਇੱਕ ਪੈਗ ਲਾ ਲਾ, ਰੋਟੀ ਖਾਣੀ ਚਾਹੀਦੀ। ਕਹਿੰਦਾ ਬੜਾ ਜ਼ੋਰ ਲਾਇਆ, ਬੜਾ ਜ਼ੋਰ ਲਾਇਆ। ਕਹਿੰਦਾ ਮੈਂ ਆਖਿਆ ਮੈਂ ਪੈਗ ਨਹੀਂ ਪੀਣਾ। ਤੇ ਕਹਿੰਦਾ ਮੈਂ ਉਹਨੂੰ ਕਹਿ ਦਿੱਤਾ ਵੀ ਮੈਨੂੰ ਪਤਾ ਤੂੰ ਪੈਗ ਪਿਆਉਣੀ ਕਾਹਤੋਂ ਆ। ਕਹਿੰਦੀ ਕਿਉਂ ਪਿਆਉਣੀ ਆ? ਕਹਿੰਦਾ ਮੈਂ ਤਾਂ ਫੋਨ ਫੜ ਕੇ ਨਾ ਤੇ ਰਿਕਾਰਡਿੰਗਾਂ ਸੁਣਾਤੀਆਂ, ਮੈਂ ਸੁਣ ਲਾ। ਕਹਿੰਦਾ ਜਦੋਂ ਰਿਕਾਰਡਿੰਗਾਂ ਸੁਣਾਤੀਆਂ, ਕਹਿੰਦਾ ਫਿਰ ਮੈਨੂੰ ਸਿੱਧੀ ਹੋ ਗਈ। ਕਹਿੰਦੀ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਖੱਚ ਬੰਦੇ ਨਾਲ। ਕਹਿੰਦੀ ਕਹਿੰਦਾ ਮੇਰੇ ਮੂੰਹ ਤੇ ਸਿੱਧਾ ਨੇ ਕਿਹਾ ਮੈਂ ਤੇਰੇ ਤੇਰੇ ਵਰਗੇ ਖੱਚ ਬੰਦੇ ਨਾਲ ਰਹਿਣਾ ਹੀ ਨਹੀਂ। ਕਹਿੰਦਾ ਤੇ ਕਹਿੰਦਾ ਤੂੰ ਦਾਰੂ ਪੀਂਦੀ ਆ ਨਾ? ਕਹਿੰਦਾ ਹਾਂ ਮੈਂ ਪੀਂਦੀ ਆ। ਕਹਿੰਦੀ ਮੈਂ ਸਿਗਰਟਾਂ ਵੀ ਪੀਂਦੀ ਆ। ਕਹਿੰਦਾ ਮੇਰਾ ਸਿੱਧੀ ਮਰਨ ਨਾਲ ਹੋ ਗਈ। ਕਹਿੰਦਾ ਤੇ ਕਹਿੰਦਾ ਭਰਾਵਾ ਜਦੋਂ ਮੈਂ ਇੱਕ ਦੋ ਧਰੀਆਂ ਉਹਦੀ ਗਿੱਚੀ ਦੇ ਵਿੱਚ, ਤੇ ਕਹਿੰਦਾ ਇਹਨੇ ਫੋਨ ਕੀਤਾ, ਤੇ ਜਦੋਂ ਫੋਨ ਕੀਤਾ ਕਹਿੰਦਾ ਘੰਟੇ ਕੁ ਬਾਅਦ ਉਹ ਬੰਦਾ ਬੰਦੇ ਲੈ ਕੇ ਆ ਗਿਆ। ਕਹਿੰਦਾ ਕਹਿੰਦਾ ਇੱਧਰੋਂ ਕੋਈ ਪੰਜ ਸੱਤ ਬੰਦੇ ਤੁਰੇ ਆਉਣ, ਕੋਈ ਫਲਾਣਾ, ਕਹਿੰਦਾ ਦੋ ਤਿੰਨ ਬੰਦੇ ਗੱਡੀਆਂ ਭਰ ਕੇ ਬੰਦੇ ਲੈ ਕੇ ਆ ਗਏ ਕਹਿੰਦਾ ਘਰੇ ਮੇਰੇ। ਕਹਿੰਦਾ ਮੈਂ ਮੈਂ ਤਾਂ ਕੰਬੀ ਜਾਵਾਂ ਵੀ ਲੈ ਮਿੱਤਰਾ ਵੀ ਪੰਦਰਾਂ ਵੀਹ ਬੰਦੇ ਆ ਗਏ, ਵੀ ਹੁਣ ਤਾਂ ਪਤਾ ਨਹੀਂ ਕਿਹੜੇ ਭਾਅ ਤੁੱਲੂ ਆਪਣੀ। ਤੇ ਕਹਿੰਦਾ ਵੀ ਮੈਂ ਆਖਿਆ ਵੀ ਆਹ ਜੁੜੇ ਹੱਥ, ਠੀਕ ਆ, ਮੈਥੋਂ ਹੋ ਗਈ ਗਲਤੀ ਤੇ ਤੂੰ ਜਿੱਥੇ ਜਾਣਾ ਜਾ, ਮੈਨੂੰ ਤਲਾਕ ਦੇ ਜਾ। ਕਹਿੰਦਾ ਬਾਈ ਉਹਨੇ ਕੀ ਕਰਿਆ, ਜਿਹੜੀ ਮੇਰੀ ਕੁੜੀ ਸੀ ਉਹ ਵੀ ਉੱਥੇ ਛੱਡੀ ਮੇਰੇ ਕੋਲ ਤੇ ਗੱਡੀ ਤੇ ਉਹਨਾਂ ਨਾਲ ਹੀ ਚੜ੍ਹ ਗਈ। ਠੀਕ ਆ, ਥੋੜ੍ਹੇ ਦਿਨਾਂ ਬਾਅਦ ਮੈਨੂੰ ਫੋਨ ਆਇਆ ਥਾਣੇ ਤੋਂ ਵੀ ਆ ਜਾ ਤਲਾਕ ਦੇ ਸਾਈਨ ਕਰ ਜਾ। ਕਹਿੰਦਾ ਬਾਈ ਮੈਂ ਮਾੜਾ ਬੰਦਾ ਸੀਗਾ, ਮੈਂ ਕਿਹਾ ਵੀ ਇੰਨੇ ਬੰਦੇ ਦੇ ਨਾਲ ਨੇ ਦੇ ਪਿੱਛੇ ਨੇ, ਵੀ ਇਹ ਤਾਂ ਇਹ ਤਾਂ ਗਸਤੌੜ ਬਣੀ ਪਈ ਆ, ਹੁਣ ਕੀ ਕਰਾਂਗੇ ਹਨਾ। ਕਹਿੰਦਾ ਆਪਾਂ ਡਰਦੇ ਸੀ ਵੀ ਐਵੇਂ ਯਾਰ ਕੱਲ੍ਹ ਨੂੰ ਕਿਤੇ ਜਾਨ ਤੋਂ ਨਾ ਸਤੋ ਪਈਏ, ਵੀ ਜਿਹੜੀ ਜ਼ਹਿਰ ਦੇਣ ਤੱਕ ਸੋਚੀ ਬੈਠੀ ਆ, ਕੱਲ੍ਹ ਨੂੰ ਕੁਛ ਵੀ ਕਰ ਸਕਦੀ ਆ, ਜਦੋਂ ਵੀ ਇਹ ਤਾਂ ਲੰਡਰ ਹੋ ਗਈ, ਵੀ ਜਿਹੜੀ ਦਾਰੂ ਪੀ ਲੈਂਦੀ ਆ, ਸਿਗਰਟਾਂ ਪੀ ਲੈਂਦੀ ਆ, ਵੰਨ ਸਵੰਨੇ ਪੰਜਾਹ ਸੱਠ ਸੱਠ ਸਾਲਾਂ ਦੇ ਬੰਦੇ ਪਿੱਛੇ ਲਾਈ ਫਿਰਦੀ ਆ, ਵੀ ਇਹ ਹੁਣ ਕਿੱਥੇ ਰਹਿਣੀ ਆ, ਵੀ ਜਿਹਨੂੰ ਉਹਦੀ ਧੀ ਦਾ ਮੋਹ ਨੀ ਗਾ, ਮੇਰਾ ਮੋਹ ਨੀ ਗਾ, ਇਹ ਕਿੱਥੇ ਰਹਿਣ ਲੱਗੀ। ਕਹਿੰਦਾ ਮੈਂ ਤਲਾਕ ਦੇ ਦਿੱਤਾ। ਕਹਿੰਦਾ ਵੀ ਅੱਜ ਉਹ ਫਲਾਣੇ ਸ਼ਹਿਰ ਦੇ ਵਿੱਚ ਨੰਬਰ ਵਨ ਨੰਬਰ ਵਨ ਗਸਤੌੜ ਬਣੀ ਪਈ ਹੈ। ਕਹਿੰਦਾ ਠੀਕ ਆ, ਕਹਿੰਦਾ ਨੰਬਰ ਵਨ ਤੇ ਚੱਲਦੀ ਆ ਉਹ। ਕਹਿੰਦਾ ਬਣਾਇਆ ਜ਼ਿੰਦਗੀ 'ਚ ਉਹਨੇ ਕੱਖ ਵੀ ਨਹੀਂ, ਬਸ ਦਾਰੂ ਪੀ ਲਈ, ਸੂਟੇ ਲਾ ਲਏ, ਝੂਟੇ ਲੈ ਲਏ ਕਾਰਾਂ ਤੇ ਤੇ ਵੰਡ ਲਈ, ਬਸ ਇਹੀ ਉਹਦੇ ਪੱਲੇ। ਕਹਿੰਦਾ ਹੋਰ ਉਹਦੇ ਪੱਲੇ ਕੱਖ ਨਹੀਂ। ਕਹਿੰਦਾ ਐ ਨਹੀਂ ਵੀ ਘਰ ਬਣਾ ਲਿਆ ਜਾਂ ਜਾਇਦਾਦ ਬਣਾ ਲਈ, ਪ੍ਰਾਪਰਟੀ ਬਣਾ ਲਈ, ਕੁਛ ਨਹੀਂ। ਕਹਿੰਦਾ ਉਹਦਾ ਉਹੀ ਖੱਚ ਖੇ ਖਾਂਦੀ ਫਿਰਦੀ ਹੈ। ਕਹਿੰਦਾ ਪਰ ਮੈਨੂੰ ਨਾ ਬਾਈ ਸ਼ਰਮ ਇਸ ਗੱਲ ਦੀ ਆਉਂਦੀ ਆ ਵੀ ਜਦੋਂ ਮੇਰੀ ਧੀ ਪੁੱਛਦੀ ਵੀ ਮੇਰੀ ਮਾਂ ਕਿੱਥੇ ਆ, ਤੇ ਕਹਿੰਦਾ ਮੈਂ ਇਹਨੂੰ ਕਿਵੇਂ ਦੱਸਾਂ ਵੀ ਤੇਰੀ ਮਾਂ ਕੀ ਸੀ ਤੇ ਕੀ ਨਿਕਲੀ ਤੇ ਕੀ ਕੁਛ ਕਰਦੀ ਫਿਰਦੀ ਆ। ਕਹਿੰਦਾ ਕੱਲ੍ਹ ਨੂੰ ਜਦੋਂ ਮੈਂ ਉਹਦੀ ਧੀ ਵਿਆਹੁਣੀ ਆ, ਉਦੋਂ ਮੈਂ ਕੀ ਦੱਸੂੰਗਾ ਲੋਕਾਂ ਨੂੰ? ਕਹਿੰਦਾ ਹੁਣ ਨੇੜੇ ਨੇੜੇ ਤਾਂ ਸਾਡੇ ਸਾਰੇ ਪਾਸੇ ਪਤਾ ਵੀ ਉਹ ਕੀ ਚੰਨ ਚੜਾਉਂਦੀ ਫਿਰਦੀ। ਕਹਿੰਦਾ ਉਹਨੇ ਨੇੜੇ ਨੇੜੇ ਬੰਦਾ ਕੋਈ ਛੱਡਿਆ ਹੀ ਨਹੀਂ ਜਿਹਦੇ ਨਾਲ ਕੁਛ ਨਾ ਕੀਤਾ ਹੋਵੇ। ਕਹਿੰਦਾ ਕਿਹਦੀ ਮੋਟਰ ਜਿਹਦੇ ਤੇ ਉਹ ਨਹੀਂ ਗਈ, ਕਿਹੜਾ ਹੋਟਲ ਜਿੱਥੇ ਉਹ ਨਹੀਂ ਗਈ। ਕਹਿੰਦਾ ਪੈਸਾ ਤੁਹਾਡਾ ਤਮਾਸ਼ਾ ਵੇਖ। ਕਹਿੰਦਾ ਠੀਕ ਆ ਬਾਈ, ਮੈਂ ਗਰੀਬ ਸੀ, ਮੇਰੀ ਦਸ ਬਾਰਾਂ ਹਜ਼ਾਰ ਤਨਖਾਹ ਸੀ, ਪਰ ਇਹਦਾ ਮਤਲਬ ਨਹੀਂ ਗਾ ਵੀ ਜੇ ਘਰ 'ਚ ਮੰਨ ਲਓ ਤੰਗੀ ਤੁਰਸ਼ੀ ਤਾਂ ਲੋਕ ਮਿਹਨਤ ਕਰਦੇ ਆ, ਇਹ ਨਹੀਂ ਗਾ ਕਿ ਵੰਡਣੀ ਸ਼ੁਰੂ ਕਰ ਦਿੰਦੇ ਆ। ਤਾਂ ਜਿਹੜੀਆਂ ਔਰਤਾਂ ਮੇਰੇ ਹਿਸਾਬ ਨਾਲ ਬਈ ਇਸ ਰਾਹ ਤੇ ਚੱਲਦੀਆਂ ਨੇ ਨਾ, ਉਹਨਾਂ ਦਾ ਹਸ਼ਰ ਮਾੜਾ ਹੀ ਹੁੰਦਾ ਦੇਖਿਆ। ਠੀਕ ਆ, ਪੀੜ੍ਹੀਆਂ ਨੂੰ ਕਲੰਕ ਲੱਗ ਜਾਂਦੇ ਆ, ਨਾ ਅੱਗੇ ਜੋਗੇ ਰਹਿੰਦੇ ਨਾ ਪਿੱਛੇ ਜੋਗੇ ਰਹਿੰਦੇ। ਹੁਣ ਤਾਂ ਚੱਲ ਜਵਾਨੀ ਆ ਨਾ, ਜਵਾਨੀ ਤਾਂ ਚਾਰ ਦਿਨ ਕਹਿੰਦਾ ਸ਼ੌਂਕ ਦੇ ਉਹੀ ਕੁੱਤੇ ਭੌਂਕਦੇ, ਤੇ ਜਦੋਂ ਬੁਢਾਪਾ ਆ ਜਾਂਦਾ ਨਾ ਬਾਈ, ਫਿਰ ਚਾਰੇ ਪਾਸੇ ਲੱਤਾਂ ਵੱਜਦੀਆਂ, ਫਿਰ ਇਹੋ ਜਿਹੀਆਂ ਸੜਕਾਂ ਤੇ ਰੁਲਦੀਆਂ ਵੇਖੀਆਂ। ਇਸ ਕਰਕੇ ਮੈਂ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਵੀ ਜੇ ਕੋਈ ਗਲਤ ਕਰ ਰਿਹਾ ਜਾਂ ਗਲਤ ਕਰਨ ਬਾਰੇ ਸੋਚਦਾ ਤਾਂ ਪਲੀਜ਼ ਇੱਥੇ ਇੱਥੇ ਹੀ ਰੁਕ ਜਾਓ, ਇੱਥੇ ਹੀ ਰੁਕ ਜਾਓ। ਜਿੱਥੇ ਤੁਹਾਡੇ ਲਈ ਤੁਹਾਡੇ ਘਰ ਵਾਲੇ ਨੇ ਖੜ੍ਹ ਜਾਣਾ, ਉੱਥੇ ਤੁਹਾਡੇ ਲਈ ਕਿਸੇ ਨੇ ਨਹੀਂ ਖੜ੍ਹਨਾ। ਜਿੱਥੇ ਤੁਹਾਡੀ ਘਰ ਵਾਲੀ ਨੇ ਤੁਹਾਡੇ ਲਈ ਖੜ੍ਹ ਜਾਣਾ, ਉੱਥੇ ਤੁਹਾਡੇ ਲਈ ਕਿਸੇ ਨੇ ਨਹੀਂ ਖੜ੍ਹਨਾ। ਠੀਕ ਆ, ਪੈਸਾ ਹੱਥਾਂ ਦੀ ਮੈਲ ਆ। ਮੰਨਦੇ ਆ ਕਿ ਪੈਸਾ ਜ਼ਰੂਰਤ ਆ ਜ਼ਿੰਦਗੀ ਦੀ, ਪਰ ਇੱਜ਼ਤ ਨਾਲੋਂ ਵੱਧ ਕੇ ਕੁਛ ਵੀ ਨਹੀਂ ਹੁੰਦਾ ਬਈ। ਇੱਕ ਟਾਈਮ ਰੋਟੀ ਖਾਣੀ ਮਨਜ਼ੂਰ ਹੁੰਦੀ ਆ ਬੰਦੇ ਨੂੰ, ਪਰ ਇੱਜ਼ਤ ਹੋਣੀ ਬਹੁਤ ਜ਼ਰੂਰੀ ਆ। ਠੀਕ ਆ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹੋ ਸਕਦਾ ਮੇਰੀ ਵੀਡੀਓ ਦੇਖ ਕੇ ਜੇ ਪੰਜ ਬੰਦੇ ਵੀ ਸੁਧਰ ਗਏ ਤਾਂ ਬਹੁਤ ਵੱਡੀ ਗੱਲ ਆ। ਠੀਕ ਆ, ਇਸ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਬਾਈ, ਤੇ ਵੀਡੀਓ ਦੇਖਣ ਲਈ ਜਿਉਂਦੇ ਵਸਦੇ ਰਹੋ।